ਹਾਂ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਭੀ ਭਰਾਵੋ, ਮੈਂ ਹੁਣ ਤੁਹਾਨੂੰ ਗੱਲ ਸੁਣਾਉਣ ਲੱਗਿਆ। ਕਹਿੰਦਾ ਇੱਕ ਰਾਜੇ ਦੇ ਸੱਤ ਲੜਕੇ ਸੀ ਤੇ ਇੱਕ ਦੇ ਸੱਤ ਲੜਕੀਆਂ ਸੀ। ਉਹ ਲੜਕੀਆਂ ਵਾਲੇ ਕਹਿੰਦੇ ਨਾ ਵੀ ਜਿਹਦੇ ਘਰੇ ਰਾਜੇ ਦੀ ਲੜਕੀ ਸੀ, ਉਹ ਕਹਿੰਦੇ ਵੀ ਇੱਕ ਇੱਕ ਘਰੇ ਮੰਗਣੀਆਂ ਸਾਰੀਆਂ। ਉਹਨਾਂ ਨੇ ਭਾਈ ਭੇਜ ਤੇ ਬਾਹਮਣ ਤੇ ਨਾਈ, ਜਾਓ ਬਈ ਲੜਕਿਆਂ ਮੰਗਿਓ ਇੱਕ ਘਰੇ।
ਹੂੰ।
ਪੁੱਛਦੇ ਫਿਰਦੇ ਆ ਇੱਥੇ ਵੀ ਭਰਾਵੋ ਸੱਤ ਲੜਕੇ ਹੈਗੇ ਕਿਸੇ ਦੇ? ਕਹਿੰਦੇ ਜੀ ਹਾਂ ਹੈਗੇ ਆ, ਅਸੀਂ ਤਾਂ ਉਹਨਾਂ ਦੇ ਘਰੇ ਜਾਣਾ।
ਹੂੰ।
ਕਹਿੰਦੇ ਵੀ ਹੈਗੇ, ਜਾ ਵੜੋ, ਜਾ ਵੜੇ। ਸੱਤਾਂ ਲੜਕਿਆਂ ਦਾ ਰਿਸ਼ਤਾ ਇੱਕ ਘਰੇ ਕਰਤਾ ਉੱਥੇ।
ਹੂੰ।
ਜੋ ਕਰਿਆ ਵਾ ਤੇ ਉਹ ਤੇ ਸੱਤਾਂ ਨੇ ਹੁਣ ਵਿਆਹੁਣ ਜਾਣਾ ਸੀ।
ਹੂੰ।
ਜਦੋਂ ਸੱਤਾਂ ਨੇ ਵਿਆਹੁਣ ਜਾਣਾ ਸੀ ਤੇ ਉਹ ਰਾਜਾ ਨੂੰ ਕਹਿੰਦੇ ਨਾ, ਮੁੰਡਾ ਛੋਟਾ ਕਹਿੰਦਾ ਪਿਤਾ ਜੀ ਜੇ ਆਪਾਂ ਸਾਰੇ ਉੱਠ ਗਏ ਤੇ ਤੂੰ ਵੀ, ਤੈਨੂੰ ਵੀ ਜਾਣਾ ਪੈਣਾ ਤੇ ਅਸੀਂ ਵੀ ਜਾਣਾ ਵਿਆਹੁਣ, ਤੇ ਘਰੇ ਆਪਣੇ ਫਿਰ ਕੌਣ ਰਹੂ?
ਹੂੰ।
ਉਹ ਕਹਿੰਦਾ ਜੀ ਘਰੇ ਛੋਟਾ ਮੁੰਡਾ ਕਹਿੰਦਾ ਮੈਂ ਰਹਿਣਾ,
ਹੂੰ।
ਤੁਸੀਂ ਜਾਓ ਤੇ ਤੁਸੀਂ ਨਾ ਆਹ ਮੇਰੀ ਕਿਰਪਾਨ ਦੇ ਨਾਲ ਆਨੰਦ ਲੈ ਲਿਓ, ਠੀਕ ਹੈ।
ਹੂੰ।
ਉਹ ਜਦੋਂ ਗਏ, ਕੁੜੀਆਂ ਬੁੜੀਆਂ ਕਰਨ ਭਾਈ ਫਲਾਨਾ ਆਹ ਫਲਾਨੀ ਦਾ ਪ੍ਰਾਹੁਣਾ ਪਿਆ, ਫਲਾਨੀ ਦਾ ਪ੍ਰਾਹੁਣਾ ਆ ਗਿਆ। ਨਹੀਂ ਤੇਰਾ ਪ੍ਰਾਹੁਣਾ ਤਾਂ ਆਇਆ ਨਹੀਂ, ਉਹਨੂੰ ਕਹਿੰਦੀਆਂ। ਹੂੰ ਜਦੋਂ ਪੁੱਛਿਆ ਵੀ ਕਾਹਤੋਂ ਨਹੀਂ ਆਇਆ, ਉਹ ਭਾਈ ਕਹਿੰਦੇ ਘਰੇ ਨਹੀਂ ਸੀ ਕੋਈ, ਕਿਰਪਾਨ ਦੇ ਨਾਲ ਉਹਦੀ ਨਾ ਆਨੰਦ ਦੇ ਲਿਓ।
ਹੂੰ। ਹੂੰ।
ਕੁੜੀ ਭਾਈ ਬਦਲ ਗਈ, ਉਹ ਕਹਿੰਦੀ ਵੀ ਮੈਂ ਕਿਰਪਾਨ ਨਾਲ ਆਨੰਦ ਨਹੀਂ ਲੈਣੇ, ਆਪ ਆਊਗਾ ਉਹ ਫੇਰ ਭੇਜ ਦਿਓ ਇਕੱਲੇ ਨੂੰ ਤੇ ਫੇਰ ਆਨੰਦ ਲੈ ਦੇ ਦੂੰ, ਵੀ ਫੇਰ ਲੈ ਲੂੰ ਆਨੰਦ, ਹੁਣ ਨਹੀਂ ਐ ਨਹੀਂ ਲੈਣਾ ਮੈਂ।
ਹੂੰ। ਹੂੰ।
ਖਬਰਾਂ ਡੋਡਾ ਕ ਪਾਂਗਲਾ ਹੋ, ਮੈਨੂੰ ਕੀ ਪਤਾ, ਤੇ ਐ ਆਨੰਦ ਮੈਂ ਕਿਵੇਂ ਲੈ ਲਾਂ, ਮੁੱਕਰ ਗਈ ਉਹ।
ਹੂੰ।
ਹੂੰ ਜਦੋਂ ਵਿਆਹ ਕੇ ਆ ਗਏ ਫਿਰ ਉਹ ਕਹਿੰਦਾ, ਜਿਹੜਾ ਘਰੇ ਮੁੰਡਾ ਰਿਹਾ ਸੀ, ਉਹ ਕਹਿੰਦਾ ਕਿਉਂ ਵੀ, ਉਹ ਕਹਿੰਦੇ ਵੀ ਐਂ ਗੱਲ ਆ ਵੀ ਉਹ ਕਹਿੰਦੇ ਕੱਲ੍ਹ ਨੂੰ ਫੇਰ ਆ ਜਾਵੇ ਜਦੋਂ ਮਰਜ਼ੀ ਫੇਰ ਆਨੰਦ ਲੈ ਜੇ, ਤੇ ਕੁੜੀ ਮੰਨੇ ਨਹੀਂ।
ਹੂੰ। ਹੂੰ। ਹੂੰ।
ਉਹ ਕਹਿੰਦਾ ਜਦੋਂ ਮੇਰੀ ਕਿਰਪਾਨ ਨੂੰ ਨਹੀਂ ਮੰਨੀ ਉਹ, ਤੇ ਮੈਂ ਤਾਂ ਕਹਿੰਦਾ ਵਿਆਹ ਹੀ ਨਹੀਂ ਕਰਾਉਣਾ ਉਹਦਾ।
ਹੂੰ।
ਕਹਿੰਦਾ ਮੈਂ ਨਹੀਂ ਵਰਨੀ ਉਹ, ਮੈਂ ਵਿਆਹ ਨਹੀਂ ਕਰਾਉਣਾ ਉਹਦੇ ਨਾਲ। ਹੂੰ ਉਹ ਕਹਿੰਦੇ, ਉਹ ਕਹਿੰਦੀਆਂ ਦੂਜੀਆਂ ਕੁੜੀਆਂ ਕਹਿੰਦੀਆਂ ਤੂੰ ਕੀ ਮਾਰ ਲਿਆਵੇਂਗਾ ਫਿਰ ਝੱਗ ਸਮੁੰਦਰਾਂ?
ਹੂੰ।
ਕਹਿੰਦਾ ਹਾਂ ਝੱਗ ਸਮੁੰਦਰਾਂ ਹੀ ਲਿਆਉਂ। ਤੁਰ ਗਿਆ।
ਘੋੜੇ ਤੇ ਰੁਪਈਏ ਲੱਦ ਲਏ ਉਹਨੇ ਬੋਰੀ 'ਚ ਪਾ ਕੇ ਤੇ ਤੁਰ ਪਿਆ। ਅੱਗੇ ਜਾਨੀ ਚੋਰ ਨੂੰ ਫੜੀ ਆਉਂਦੇ ਪੁਲਿਸ ਵਾਲੇ। ਕਹਿੰਦਾ ਬਈ ਇਹਨੂੰ ਫੜੀ ਫਿਰਦੇ ਆ। ਕਹਿੰਦੇ ਯਾਰ ਬਹੁਤ ਚੋਰ ਖਰਾਬ ਹੈ, ਇਹਨੂੰ ਅੱਜ ਛੱਡਣਾ ਨਹੀਂ। ਕਹਿੰਦਾ ਯਾਰ ਛੱਡ ਦਿਓ ਵਿਚਾਰੇ ਨੂੰ, ਸੀਗਾ ਲਿੱਸਾ ਜਿਹਾ ਹੀ ਉਹ। ਕਹਿੰਦੇ ਰੁਪਈਏ ਜਿਹੜਾ ਕੋਈ ਉਹਦੇ ਬਰਾਬਰ ਤੋਲੂਗਾ ਫੇਰ ਛੱਡਾਂਗੇ। ਕੋਈ ਪੈਸੇ ਉਹਦੇ ਕੋਲ ਸੀਗੇ ਚਾਂਦੀ ਦੇ। ਕਹਿੰਦਾ ਬਹੁਤ ਤੱਕੜ 'ਚ ਮੈਂ ਤੋਲਦਾ ਰੁਪਈਏ, ਨੂੰ ਛੱਡ ਦਿਓ ਵਿਚਾਰੇ ਨੂੰ। ਉਹਨੇ ਭਾਈ ਪੈਸੇ ਪਾਤੇ ਤੇ ਉਧਰ ਪਾਰ ਥੋੜ ਹੌਲਾ ਹੀ ਸੀ ਉਹ, ਥੋੜ੍ਹੇ ਪੈਸੇ ਨਾਲ ਛੁੱਟ ਗਿਆ। ਕਹਿੰਦੇ ਜੀ ਛੱਡਤਾ। ਛੱਡਿਆ ਉਹਨੂੰ, ਕਹਿੰਦਾ ਲੈ ਵੀ ਮਿੱਤਰਾ ਤੂੰ ਹੁਣ ਤੇਰੀ ਜਾਨ ਛੁਡਾਤੀ ਤੇ ਤੂੰ ਜਾ ਆਪਦੇ ਘਰੇ ਜਵਾਕਾਂ 'ਚ। ਉਹ ਕਹਿੰਦਾ ਵੀ ਮੈਂ ਤਾਂ ਨਹੀਂ ਜਾਣਾ। ਕਹਿੰਦਾ ਕਿਉਂ? ਕਹਿੰਦਾ ਤੂੰ ਮੇਰੀ ਜਾਨ ਛੁਡਾਈ ਹੈ ਤੇ ਮੈਂ ਤਾਂ ਤੇਰੇ ਨਾਲ ਹੀ ਜਾਣਾ। ਉਹ ਕਹਿੰਦਾ ਭਲਿਆ ਮਾਨਸਾ ਤੂੰ ਮੈਥੋਂ ਕੀ ਲੈਣਾ, ਮੈਂ ਤਾਂ ਚੱਲਿਆ ਝੱਗ ਸਮੁੰਦਰਾ ਵਿਆਹੁਣ ਤੇ ਤੂੰ ਮੈਥੋਂ ਕੀ ਲੈਣਾ, ਤੂੰ ਘਰੇ ਜਾ ਆਪਣਾ। ਕਹਿੰਦਾ ਨਹੀਂ ਨਹੀਂ ਮੇਰੀ ਗੱਲ ਸੁਣ। ਕਹਿੰਦਾ ਜੇ ਤੂੰ ਮੇਰੀ ਜਾਨ ਛੁਡਾਈ ਹੈ ਤੇ ਮੈਂ ਤਾਂ ਤੇਰੇ ਨਾਲ ਜਾਣਾ, ਬਾਕੀ ਇਹ ਗੱਲ ਆ ਵੀ ਝੱਗ ਸਮੁੰਦਰਾ ਤੈਨੂੰ ਨਹੀਂ ਥਿਆਉਣੀ ਕਿੱਥੇ ਆ ਤੇ ਮੈਨੂੰ ਪਤਾ ਕਿੱਥੇ ਆ, ਮੈਂ ਤਾਂ ਤੇਰੇ ਨਾਲ ਜਾਣਾ। ਤੁਰ ਗਿਆ ਦਿੱਲੀ, ਦੋਨੇ ਤੁਰ ਤੁਰ ਗਏ। ਝੱਗ ਸਮੁੰਦਰਾ ਰਹਿੰਦੀ ਸੀਗੀ ਦਰਿਆ ਦੇ ਵਿਚਾਲੇ, ਸਮੁੰਦਰ ਦੇ ਮੱਠ ਸੀਗਾ ਸਮੁੰਦਰ ਦੇ ਵਿਚਾਲੇ, ਮੱਠ ਦੇ ਵਿੱਚ ਰਹਿੰਦੀ ਸੀ ਉਹ, ਸੀਗੀ ਦਿਓ ਦੀ ਪੁੱਤਰੀ। ਉੱਥੇ ਹੁਣ ਔਖਾ ਬਹੁਤ ਜਾਣਾ, ਦਿਓ ਛੱਡਦਾ ਨਹੀਂ, ਦਿਓ ਤਾਂ ਖਾ ਜਾਂਦਾ ਉਹਦੀ ਪੁੱਤਰੀ। ਜਾਨੀ ਚੋਰ ਕਹਿੰਦਾ ਮੈਂ ਜਾਣਾ, ਤੂੰ ਇੱਥੇ ਬਹਿ ਜਾ, ਮੈਂ ਲੈਣਾ ਪਤਾ ਵੀ ਕਿੱਥੇ ਆ ਉਹ। ਤੁਰ ਗਿਆ ਪਾਣੀ ਵਿੱਚ ਦੀ ਤਰ ਕੇ ਜਾ ਵੜਿਆ। ਜਾ ਕੇ ਤੇ ਅੱਗੇ ਉਹ ਲੜਕੀ ਵੇਖ ਕੇ ਪਹਿਲਾਂ ਹੱਸੀ ਤੇ ਫੇਰ ਰੋਈ। ਉਹ ਕਹਿੰਦੀ ਆਓ। ਕਹਿੰਦਾ ਵੀ ਭਾਈ ਗੱਲ ਸੁਣ, ਤੂੰ ਇਉਂ ਦੱਸ ਵੀ ਪਹਿਲਾਂ ਹੱਸੀ ਫੇਰ ਰੋਈ ਕਾਹਤੋਂ? ਉਹ ਕਹਿੰਦੀ ਰੋਈ ਤਾਂ ਮੈਂ ਤਾਂ ਐ, ਮੈਂ ਬਾਰਾਂ ਸਾਲ ਦੀ ਤੇਰਾਂ ਸਾਲ ਦੀ ਹੋ ਗਈ, ਮੈਂ ਮਾਨਸ ਦੇ ਦੇਖੀ ਨਹੀਂ ਸੀ ਤੇ ਤੈਨੂੰ ਮੈਂ ਵੇਖ ਕੇ ਹੱਸੀ ਐ, ਖੁਸ਼ ਹੋ ਗਈ। ਤੇ ਰੋਈ ਕਹਿੰਦੀ ਤਾਂ ਮੇਰਾ ਪਿਓ ਆ, ਕਹਿੰਦੀ ਦਿਓ ਹੁਣ ਆ ਗਿਆ ਤਾਂ ਖਾ ਜੂਗਾ ਉਹ ਤਾਂ। ਕਹਿੰਦਾ ਫੇਰ? ਕਹਿੰਦਾ ਮੈਂ ਤਾਂ ਤੈਨੂੰ ਐ ਲੈਣਾ ਤੇ ਮੇਰੀ ਬਚਾਓ ਕਰ ਫਿਰ ਹੁਣ। ਚੱਲ ਕਹਿੰਦੀ ਕੋਈ ਨਹੀਂ ਬਚਾਓ ਤਾਂ ਖਰਚ ਕਰ ਲੂੰ। ਹੂੰ ਜੇ ਉਹਦਾ ਹੋ ਗਿਆ ਟਾਈਮ, ਉਹਨੇ ਮਾਰਿਆ ਜਾਦੂ, ਮੱਖੀ ਬਣਾ ਕੇ ਤੇ ਕੰਧ ਨਾਲ ਲਾਤਾ। ਦਿਓ ਆ ਗਿਆ, ਦਿਓ ਮਾਨਸੂ ਮਾਨਸੂ ਕਰੇ, ਪੁੱਤਰੀ ਮੈਨੂੰ ਬੰਦੇ ਦੀ ਵਾਸ਼ਨਾ ਆਉਂਦੀ ਹੈ। ਉਹ ਕਹਿੰਦੀ ਨਾ ਪਿਤਾ ਜੀ, ਬੰਦਾ ਇੱਥੇ ਕਿਵੇਂ ਆ ਜੂ, ਮੇਰੇ ਵਿੱਚੋਂ ਆਉਂਦੀ ਹੈ ਵਾਸ਼ਨਾ, ਮੈਂ ਮਾਨਸ ਦੇ ਹਾਂ, ਮੈਨੂੰ ਖਾ ਲਾ। ਕਹਿੰਦਾ ਨਾ ਸੌਰਗੇ, ਤੈਨੂੰ ਕਾਹਤੋਂ ਖਾ ਲਾ? ਕਹਿੰਦੀ ਫਿਰ ਬੰਦਾ ਇੱਥੇ ਹੈ ਨਹੀਂ। ਬੰਦਾ ਮੱਖੀ ਬਣਾ ਕੇ ਉਹਨੇ ਲਾਤਾ। ਇਹ ਉਹ ਭਾਈ ਦਿਓ ਪੈ ਗਿਆ। ਰਾਤ ਕੱਟੀ, ਰਾਤ ਕੱਟੀ ਤੇ ਉਹ ਤੜਕੇ ਨੂੰ ਫਿਰ ਉੱਠ ਗਿਆ, ਮਾਰ ਮੂਰ ਮਾਰਨ ਪਰੇ ਬਾਹਰ। ਉਹਨੇ ਮਾਰਿਆ ਜਾਦੂ, ਬੰਦਾ ਫਿਰ ਬਣਾ ਲਿਆ ਉਹ।
ਜਾਨੀ ਚੋਰ ਹੂੰ ਜਾਨੀ ਚੋਰ ਨੂੰ ਕਹਿੰਦੀ ਹੁਣ ਦੱਸ ਕਰ ਬਈ ਗੱਲ। ਉਹ ਕਹਿੰਦਾ ਗੱਲ ਕੀ, ਮੈਂ ਤਾਂ ਤੈਨੂੰ ਲੈਣ ਆਇਆ।
ਹੂੰ।
ਕਹਿੰਦੀ ਮੈਨੂੰ ਲੈਣ ਆਇਆ, ਮੇਰੇ ਪਿਓ ਦੀ ਬਾਰਾਂ ਕੋਹ ਤਾਈਂ ਨਿਗਾਹ, ਬਾਰਾਂ ਕੋਹ ਤਾਈਂ ਵੀ ਆਪਣੀ ਨਿਗਾਹ ਵੱਜ ਗਈ ਨਾ ਉਹਦੀ ਤੇ ਫੇਰ ਵੀ ਨਹੀਂ ਛੱਡਦਾ ਉਹ।
ਹੂੰ। ਹੂੰ।
ਤੇ ਤੂੰ ਮੈਨੂੰ ਲਿਜਾ ਕਿਵੇਂ ਸਕਦਾ? ਕਹਿੰਦਾ ਕੋਈ ਢਾਂਸ ਬਣਾ ਫਿਰ ਲੈ ਕੇ ਤਾਂ ਜਾਊਂਗਾ ਤੈਨੂੰ।
ਹੂੰ।
ਕਹਿੰਦੀ ਫਿਰ ਜਾਂ ਤਾਂ ਇਉਂ ਕਰ ਲਾ, ਮੈਂ ਡੱਬੀ 'ਚ ਬੰਦ ਕਰ ਦਊਂ ਜਾਂਦੀ ਹਾਂ, ਤੇ ਡੱਬੀ ਬੰਨ੍ਹ ਲਾ ਖੂੰਡੀ ਨਾਲ, ਪਾਣੀ ਦੇ ਵਿੱਚੇ ਵਿੱਚ ਲਈ ਜਾ ਬਾਰਾਂ ਕੋਹ ਤਾਈਂ,
ਹੂੰ। ਹੂੰ। ਹੂੰ।
ਤੇ ਫੇਰ ਮੈਨੂੰ ਲਿਜਾ ਸਕਦਾ, ਨਹੀਂ ਤਾਂ ਫਿਰ ਉਹਨੂੰ ਝਮੁੱਟ ਮਾਰ ਜੂਗਾ ਜੇ ਉਹਦੀ ਨਿਗਾਹ ਚੜ੍ਹ ਗਈ।
ਹੂੰ।
ਕਹਿੰਦਾ ਠੀਕ ਆ। ਉਹਨੇ ਬਾਈ ਡੱਬੀ 'ਚ ਬੰਦ ਕਰ ਲਈ, ਕਰਕੇ ਤੇ ਬੰਨ੍ਹ ਕੇ ਖੂੰਡੀ ਦੇ ਨਾਲ ਪਾਣੀ ਦੇ ਵਿੱਚੇ ਵਿੱਚ ਬਾਰਾਂ ਕੋਹ ਲੈ ਗਏ।
ਹੂੰ।
ਉਹ ਬਾਰਾਂ ਕੋਹ ਲੈ ਕੇ ਬਈ ਉਹ ਵੇਖੀ ਗਾਂਹ ਜਾ ਕੇ ਖੋਲੀ। ਉਹ ਰਾਜੇ ਦਾ ਮੁੰਡਾ ਕਹਿੰਦਾ ਖੋਲ ਤਾਂ ਲੀਜੇ ਵੀ ਹੈਗਾ ਕੁਛ ਕਿ ਨਹੀਂ? ਕਹਿੰਦਾ ਹੈਗਾ। ਜੋ ਭਾਈ ਖੋਲੀ ਡੱਬੀ ਦੇ ਵਿੱਚ ਉਹ ਨਿਕਲੇ ਝੱਗ ਸਮੁੰਦਰਾ। ਹੂੰ ਨਿਕਲੇ ਤੇ ਭਾਈ ਘੋੜੇ ਤੇ ਬਹਿ ਗਈ। ਘੋੜਾ ਇੱਕ ਹੋਰ ਲੈ ਲਿਆ ਉਹਨਾਂ ਨੇ, ਇੱਕ ਤੇ ਉਹ ਹੋ ਗਏ ਤੇ ਇੱਕ ਤੇ ਜਾਨੀ ਚੋਰ ਹੋ ਗਿਆ।
ਹੂੰ।
ਚੱਲ ਪਏ ਫੇਰ ਉਧਰ ਆਪਦੇ ਨਗਰ ਨੂੰ। ਇਹ ਚੱਲ ਪਏ ਤੇ ਰਾਜ ਕਹਿੰਦਾ, ਰਾਜਾ ਕਹਿੰਦਾ, ਰਾਜੇ ਦਾ ਮੁੰਡਾ ਕਹਿੰਦਾ ਬਈ ਮੈਨੂੰ ਯਾਰ ਇਉਂ ਕਰ ਵੀ ਮੈਨੂੰ ਤਾਂ ਲੱਗੀ ਤਿਆ, ਪਾਣੀ ਲਿਆ ਕੇ ਦਿਓ। ਹੁਣ ਪਾਣੀ ਉੱਥੇ ਕਿੱਥੇ ਰੋਹੀ ਸੀ, ਕੋਈ ਨੇੜੇ ਖੂਹ ਨਾ ਕੁਛ ਨਾ, ਪਾਣੀ ਹੈ ਨਹੀਂ।
ਹੂੰ।
ਉਹ ਜਾਨੀ ਚੋਰ ਕਹਿੰਦਾ ਭਰਾਵਾ ਪਾਣੀ ਪੂਣੀ ਹੈ ਨਹੀਂ ਇੱਥੇ ਨੇੜੇ।
ਹੂੰ।
ਉਹ ਕਹਿੰਦਾ ਯਾਰ ਗੱਲ ਸੁਣ ਮੇਰੀ, ਪਾਣੀ ਦਾ ਦੱਸ ਤਾਂ ਤੈਨੂੰ ਮੈਂ ਦਿੰਦਾ, ਤੇ ਲਿਆਏਗਾ?
ਹੂੰ।
ਕਹਿੰਦਾ ਦੱਸ ਦੇ ਲਿਆਉਂਗਾ। ਹੂੰ ਐ ਮਾਰ ਕੇ ਨਿਗਾਹ ਕਹਿੰਦਾ ਹੋ ਜਿੱਥੇ ਇੱਲ ਪਾਉਂਦੀ ਹੈ ਉੱਥੇ ਕਹਿੰਦਾ ਪਾਣੀ ਹੈ, ਜਾ ਲਿਆ। ਛੱਡਤਾ ਘੋੜਾ ਉਧਰ ਨੂੰ ਉਹਨੇ, ਜਦੋਂ ਛੱਡਿਆ ਘੋੜਾ ਉੱਥੇ ਹੀ ਲੱਗੀ ਵੀ ਖੂਹੀ, ਖੂਹੀ ਲੱਗੀ ਵੀ ਤੇ ਦਰਖਤ ਆਲੇ ਦੁਆਲੇ ਬੜੀ ਛਾਂ ਸੋਹਣੀ।
ਹੂੰ।
ਹੂੰ ਉੱਥੇ ਲਿਖਿਆ ਪਿਆ ਮਾਉਣ ਦੇ, ਜਿਹੜਾ ਪਾਣੀ ਪੀਵੇ ਰਾਤ ਕੱਟ ਕੇ ਜਾਵੇ ਨਹੀਂ ਹਰਾਮ ਦਾ ਪੁੱਤ ਹੋਊ।
ਹੂੰ। ਹੂੰ।
ਉੱਥੇ ਲਿਖਿਆ ਪਿਆ ਹੈਂ।
ਹੂੰ।
ਜਾਨੀ ਚੋਰ ਨੇ ਪੜ੍ਹ ਲਿਆ ਬਈ, ਉਹ ਪੜ੍ਹ ਕੇ ਇਹਨੇ ਆਖਿਆ ਚੱਲ ਇਹ ਤਾਂ ਚੱਲ ਠੀਕ ਆ, ਪਾਣੀ ਤਾਂ ਲੈ ਜਾਂਦੇ ਆ। ਉਹਨੇ ਠੱਕਰਾ ਜਿਹਾ ਪਾ ਲਿਆ ਤੇ ਪਾਣੀ ਪਾ ਕੇ ਲੈ ਗਿਆ। ਜਦੋਂ ਪਾਣੀ ਪਿਆਇਆ ਰਾਜੇ ਨੂੰ ਤੇ ਰਾਜਾ ਕਹਿੰਦਾ ਵੀ ਪਾਣੀ ਬੜਾ ਸਵਾਦ ਆ, ਮੈਂ ਤਾਂ ਧਿਆਈ ਨਹੀਂ, ਮੇਰੀ ਤਾਂ ਬੁਝੀ ਹੋਰ ਲਿਆ।
ਹੂੰ।
ਉਹ ਕਹਿੰਦਾ ਉੱਥੇ ਹੈ ਹੀ ਨਹੀਂ ਪਾਣੀ। ਆਂਦਾ ਮੈਂ ਤਾਂ ਕੌਣ ਜਗ੍ਹਾ ਕੇ ਲਿਆ, ਪਾਣੀ ਉੱਥੇ ਹੈ ਨਹੀਂ।
ਹੂੰ।
ਕਹਿੰਦਾ ਨਹੀਂ ਯਾਰ ਮੈਨੂੰ ਤਾਂ ਥਾਂ ਵਿਖਾ ਕੇ ਲਿਆ।
ਹੂੰ।
ਜੋ ਲੈ ਗਿਆ ਉੱਥੇ, ਕਹਿੰਦਾ ਸਹੁਰਿਆ ਤੂੰ ਤਾਂ ਕਹਿੰਦਾ ਪਾਣੀ ਹੈ ਨਹੀਂ, ਆ ਤਾਂ ਪਾਣੀ ਖੂਹੀ ਲੱਗੀ ਪਈ ਆ, ਬਹੁਤ ਵਧੀਆ ਪਿਆ, ਦਰਖਤ ਲੱਗੇ ਸੋਹਣੇ।
ਹੂੰ।
ਹੂੰ? ਉਹ ਜਿਹੜਾ ਲਿਖਿਆ ਵਾ ਸੀ ਉਹ ਜਾਨੀ ਚੋਰ ਨੇ ਮਿੱਟੀ 'ਚ ਪਾ ਕੇ ਉੱਤੇ ਢੱਕਤਾ ਸੀ।
ਉਹ ਰਾਜੇ ਨੇ ਮਾਰਿਆ ਖੁੰਡੀ ਜਿਹੀ ਮਾਰੀ, ਕਹਿੰਦਾ ਉਹਦਾ ਉੱਤੇ ਮਿੱਟੀ ਲਾਈ ਪਿਆ ਕੋਈ। ਉਹ ਵਿੱਚੋਂ ਅੱਖਰ ਨਿਕਲੇ ਵੀ ਜਿਹੜਾ ਪਾਣੀ ਪੀਵੇ ਉਹ ਰਾਤ ਕੱਟ ਕੇ ਜਾਵੇ, ਨਹੀਂ ਹਰਾਮ ਦਾ ਪੁੱਤ ਹੋਊ। ਕਹਿੰਦਾ ਜਾਨੀ ਚੋਰ, ਆਹ ਤਾਂ ਗੱਲ ਕਸੂਤੀ ਲਿਖੀ ਵੀ ਯਾਰ, ਵੀ ਪਾਣੀ ਤਾਂ ਚੱਲ ਪੀ ਲਿਆ, ਆਹ ਗੱਲ ਮਾੜੀ ਵੀ ਜਿਹੜਾ ਕਹਿੰਦੇ ਵੀ ਨਾ ਰਹੂਗਾ ਇੱਥੇ ਤੇ ਹਰਾਮ ਦਾ ਪੁੱਤ ਹੋਊ। ਆਂਹਦਾ ਆਪਾਂ ਹਰਾਮ ਦੇ ਨਹੀਂ ਬਣਨਾ ਤੇ ਰਾਤ ਹੀ ਰਹਿ ਪੈਂਦੇ। ਕਹਿੰਦਾ ਚੱਲ ਠੀਕ ਹੈ। ਉੱਥੇ ਜਾਨੀ ਚੋਰ ਕਹਿੰਦਾ ਤੁਸੀਂ ਪੈ ਜਾਓ ਸੌਂ ਜਾਓ ਤੇ ਮੈਂ ਪਹਿਰੇ ਤੇ ਖੜੂੰਗਾ ਇੱਥੇ। ਕਿਰਪਾਨ ਨੰਗੀ ਕਰਕੇ ਬਹਿ ਗਿਆ ਪਹਿਰੇ ਤੇ, ਬਹਿ ਗਿਆ ਤੇ ਵਿੱਚੋਂ ਖੂਹੀ ਦੇ ਵਿੱਚੋਂ ਬਾਗਸ਼ ਨਾਗ ਨਿਕਲਿਆ ਵੱਡਾ,
ਹੂੰ।
ਵਿੱਚੋਂ ਨਿਕਲਿਆ। ਜਦੋਂ ਬਾਹਰ ਆਣ ਕੇ ਉਹਨੇ ਮਣੀ ਸਿੱਟੀ ਤੇ ਚਾਨਣ ਹੋ ਗਿਆ, ਤੇ ਗੇੜੇ ਗੂੜੇ ਖਾ ਕੇ ਤੇ ਮਣੀ ਚੱਕ ਕੇ ਵਿੱਚ ਫੇਰ ਵੜ ਗਿਆ।
ਹੂੰ।
ਉਹ ਭਾਈ ਜਾਨੀ ਚੋਰ ਨੇ ਵੇਖ ਲਿਆ।
ਹੂੰ।
ਹੂੰ ਜਾਨੀ ਚੋਰ ਨੇ ਆਖਿਆ ਵੀ ਇਹਦਾ ਕਰੀਏ ਬੰਦੋਬਸਤ। ਕਹਿੰਦਾ ਲੈ ਵੀ ਗੱਲ ਸੁਣ ਲਾ ਉਹਨੂੰ, ਕਹਿੰਦਾ ਅੱਜ ਤਾਂ ਰਾਤ ਰਹੇ ਆਪਾਂ ਤੇਰੇ ਵਾਸਤੇ, ਕਿਹਾ ਤੂੰ ਵੀ ਰਹਿਣਾ, ਇੱਕ ਰਾਤ ਹੋਰ ਰਹਿਣਾ। ਕਹਿੰਦਾ ਮੈਂ ਰਹਿਣਾ ਅੱਜ।
ਹੂੰ।
ਕਹਿੰਦਾ ਚੱਲ ਠੀਕ ਹੈ। ਜਦੋਂ ਦੂਜੀ ਰਾਤ ਹੋਈ ਤੇ ਜਦੋਂ ਫਿਰ ਬਾਗਸ਼ ਨਾਗ ਨਿਕਲਿਆ ਤਾਂ ਮਣੀ ਛੱਟ ਕੇ ਖੇਡਦਾ ਹੁੰਦਾ ਸੀ,
ਹੂੰ। ਹੂੰ।
ਤੇ ਉਦੋਂ ਫਿਰ ਉਹਨੇ ਮਾਰੀ ਕਿਰਪਾਨ
ਹੂੰ।
ਤੇ
ਬਾਦਸ਼ਾਹ ਵੜਤਾ।
ਹੂੰ ਉਹ ਫਿਰ ਉਹ ਨਾ ਉਹਨੇ ਆਖਿਆ ਵੀ ਇੱਕ ਰਾਤ ਹੋ ਰਹੀ ਜੇ। ਉਹ ਕਹਿੰਦਾ ਚੰਗਾ। ਕਹਿੰਦਾ ਮੈਂ ਇਹ ਇੰਨੇ ਗੋਹੇ ਇਕੱਠੇ ਕਰ ਲਏ, ਕਰਕੇ ਧੂੰਆਂ ਲਾ ਲਿਆ ਜਿੱਥੇ ਮਣੀ ਛੱਡਦਾ ਸੀ ਉਹ ਬਾਗਸ਼ ਨਾਗ,
ਹੂੰ।
ਧੂਣਾ ਲਾ ਲਿਆ ਤੇ ਸੁਆਹ ਇਕੱਠੀ ਕਰ ਲਈ, ਕਰਕੇ ਤੇ ਉੱਥੇ ਖਿਲਾਰ ਲਈ ਉਹਨੇ ਥਾਂ 'ਚ। ਜਦੋਂ ਨਿਕਲਿਆ ਬਾਗਸ਼ ਨਾਗ ਤੇ ਸਿੱਟੀ ਮਣੀ ਉਹਨੇ ਤਾਂ ਸੁਆਹ 'ਚ ਗਵਾਚ ਗਈ।
ਹੂੰ।
ਉਹਨੇ ਮਾਰੀ ਤਲਵਾਰ, ਕੱਟਤਾ, ਕੱਟ ਕੇ ਤੇ ਚੱਕ ਕੇ ਮਣੀ ਤੇ ਮਣੀ ਦੇ ਨਾਲ ਉਹ ਉਤਰ ਗਿਆ ਥੱਲੇ।
ਹੂੰ। ਹੂੰ।
ਜਦੋਂ ਹੇਠਲੇ ਪਿਆਲ ਜਾ ਵੜਿਆ, ਉੱਥੇ ਲੜਕੀ ਸੀ ਬਹੁਤ ਸੁਨੱਖੀ, ਬਾਗਸ਼ ਨਾਗ ਦੀ ਪੁੱਤਰੀ।
ਹੂੰ।
ਉਹ ਵੀ ਪਹਿਲਾਂ ਹੱਸੀ ਫਿਰ ਰੋਈ। ਉਹ ਕਹਿੰਦਾ ਵੀ ਉਹ ਦੱਸ ਵੀ ਤੂੰ ਪਹਿਲਾਂ ਹੱਸੀ ਫਿਰ ਰੋਈ।
ਹੂੰ।
ਉਹ ਕਹਿੰਦੀ ਹੱਸੀ ਤਾਂ ਮੈਂ ਤਾਂ ਸੀ ਵੀ ਮੈਂ ਮਾਨਸ ਜੇ ਨਹੀਂ ਵੇਖੀ ਸੀ, ਅੱਜ ਦਰਸ਼ਨ ਕਰੇ ਸੀ ਤਾਂ ਖੁਸ਼ ਹੋਈ। ਕਹਿੰਦਾ ਰੋਈ ਕਾਹਤੋਂ? ਉਹ ਆਂਦੀ ਮੇਰਾ ਪਿਓ ਬਾਗਸ਼ ਨਾਗ ਆ, ਬਾਹਰ ਗਿਆ ਵਾ ਕੱਸੀ ਪਿੱਛੋਂ ਉਹਦੇ ਤੇ ਜਦੋਂ ਆ ਗਿਆ ਤੈਨੂੰ ਖਾ ਜੂਗਾ ਉਹ। ਉਹ ਕਹਿੰਦਾ ਉਹਦਾ ਤਾਂ ਮੈਂ ਵੱਢਤਾ ਫਾਹਾ, ਚੱਕਤਾ ਉਹ ਤਾਂ।
ਹੂੰ। ਹੂੰ।
ਉਹ ਕਹਿੰਦੀ ਫਿਰ ਚੱਕਤਾ ਤਾਂ ਠੀਕ ਆ, ਮੁੱਕ ਗਿਆ ਰੌਲਾ। ਕਹਿੰਦਾ ਹੁਣ ਚੱਲ ਮੈਂ ਤਾਂ ਤੈਨੂੰ ਲੈਣਾ।
ਹੂੰ।
ਉਹ ਕਹਿੰਦੀ ਚੱਲ ਜਦੋਂ ਇੱਥੇ ਹੈ ਹੀ ਨਹੀਂ ਮੇਰਾ ਤਾਂ ਕੋਈ। ਫਿਰ ਉਹਦੇ ਨਾਲ ਚੜ੍ਹ ਗਈ ਤਾਂ ਮਣੀ ਦੇ ਨਾਲ।
ਹੂੰ। ਹੂੰ।
ਤੜਕੇ ਨੂੰ ਜਦੋਂ ਉੱਠੇ ਤੇ ਉਹ ਜਾਨੀ ਚੋਰ ਦੂਜਾ ਕਹਿੰਦਾ, ਰਾਜਾ ਕਹਿੰਦਾ, ਸਹੁਰੇ ਦੇ ਲਿਆ ਓਏ, ਆ ਕਿੱਧਰੋਂ ਲਿਆ ਲਿਆਇਆ ਓਏ? ਇਹਦਾ ਕੰਜਰ ਦਿਆ ਮੇਰੇ ਨਾਲੋਂ ਵੀ ਵਧ ਗਿਆ, ਝੱਕ ਸਮੁੰਦਰਾਂ ਨਾਲੋਂ ਵੀ ਵਧ ਗਿਆ, ਤਾਂ ਬੜੀ ਸੁਨੱਖੀ। ਉਹ ਕਹਿੰਦਾ, ਭਰਾਵਾ ਇੱਥੇ ਬਸ ਊਂ ਹੀ ਆ ਗਈ, ਕਿਵੇਂ ਤੈਨੂੰ ਦੱਸਾਂ। ਹੂੰ ਚੱਲ ਭਾਈ, ਕਹਿੰਦਾ ਠੀਕ ਆ। ਬਹਿ ਗਏ, ਬਹਿ ਗਏ ਘੋੜਿਆਂ ਤੇ, ਤੁਰ ਗਏ। ਤੁਰੇ ਜਾਂਦਿਆਂ ਨੂੰ ਰਾਹ ਹੋ ਗਿਆ ਹਨੇਰਾ। ਕਹਿੰਦੇ ਯਾਰ ਇੱਥੇ ਆਪਾਂ ਪਿੱਪਲ ਥੱਲੇ ਪੈ ਪੈ ਜਾਂਦੇ ਹਾਂ ਤੇ ਦਿਨ ਚੜ੍ਹੇ ਚੱਲਾਂਗੇ। ਜਾਨੀ ਚੋਰ ਕਹਿੰਦਾ ਤੁਸੀਂ ਪੈ ਜਾਓ ਤੇ ਮੈਂ ਰਹਿਣਾ ਪਹਿਰੇ ਤੇ। ਹੁਣ ਉਹ ਪਹਿਰੇ ਤੇ ਬੈਠਾ ਤੇ ਉਹ ਸੌ ਗਿਆ। ਤੇ ਉੱਥੇ ਰਹਿੰਦੇ ਚੱਕਵਾ ਤੇ ਚੱਕਵੀ ਦਰਖਤ ਤੇ ਉੱਤੇ ਚੱਕਵਾ ਤੇ ਚੱਕਵੀ ਰਹਿੰਦੇ। ਉਹ ਚੱਕਵੀ ਕਹਿੰਦੀ ਚੱਕਵੇ ਨੂੰ ਕੋਈ ਬਾਤ ਸੁਣਾ। ਉਹ ਕਹਿੰਦਾ ਤੂੰ ਸੁਣਾ। ਕਹਿੰਦੀ ਨਹੀਂ, ਮਰਦ ਦਾ ਕੰਮ ਹੈ, ਤੂੰ ਬਾਤ ਸੁਣਾ ਕੋਈ, ਰਾਤ ਬਤੀਤ ਹੋ ਜੂ। ਉਹ ਕਹਿੰਦਾ ਲੈ ਫਿਰ ਸੁਣ ਲਾ, ਆਹ ਜਿਹੜੇ ਪਏ ਆ ਥੱਲੇ ਬੰਦੇ, ਇਹਨਾਂ ਨੇ ਦਿਨ ਚੜ੍ਹੇ ਮਰ ਜਾਣਾ। ਉਹ ਕਹਿੰਦੀ ਹਾਂ। ਕਹਿੰਦਾ ਹੈ ਕੀ? ਕਹਿੰਦੀ ਬਚਾਓ ਫਿਰ ਕੋਈ। ਉਹਨਾਂ ਬਚਾਓ ਹੈ ਵੀ ਜੇ ਕੋਈ ਸੁਣਦਾ ਗਿਣਦਾ ਹੋਵੇ ਲਿਖ ਲਵੇ ਤੇ ਉਵੇਂ ਜਿਵੇਂ ਮੈਂ ਦੱਸੂਗਾ ਉਵੇਂ ਬਚ ਜਾ ਪਊਗਾ। ਉਹ ਕਹਿੰਦਾ ਵੀ ਇਹ ਜਦੋਂ ਉੱਠੇ, ਇਹ ਉੱਠ ਕੇ ਲੱਗੇ ਤੁਰਨ, ਬੇਰੀ ਥੱਲੇ ਲੰਘਣਾ ਤੇ ਬੇਰੀ ਨੇ ਉੱਤੇ ਡਿੱਗ ਪੈਣਾ, ਮਰ ਜਾਣਗੇ। ਹੈਂ। ਉਹ ਕਹਿੰਦੀ ਫਿਰ ਬਚਾਓ ਇਹਨਾਂ ਦਾ। ਉਹ ਕਹਿੰਦਾ ਬਚਾਓ ਆ ਵੀ ਜੇ ਕੋਈ ਸੁਣਦਾ ਗਿਣਦਾ ਹੋਵੇ ਨਾ ਤੇ ਪਾਸੇ ਦੀ ਲੰਘ ਜਾਵੇ ਬੇਰੀ ਤੋਂ, ਕਿਸੇ ਸਾਈਡ ਤੋਂ, ਤੇ ਇਸ ਦੀ ਨਾ ਲੰਘਣ, ਫਿਰ ਬਚ ਜਾ। ਹੂੰ ਜਦੋਂ ਤੜਕੇ ਉੱਠੇ ਫੇਰ ਭਾਈ ਉਹ ਕਹਿੰਦਾ ਇਹਨਾਂ ਨੇ ਫੇਰ ਮਰ ਜਾਣਾ। ਉਹ ਕਹਿੰਦੀ ਉਹ ਕਿਵੇਂ? ਕਹਿੰਦਾ ਰਾਹ 'ਚ ਨੇ ਜੋ ਗਏ ਇਹ ਤੇ ਜਾਂਦਿਆਂ ਨੂੰ ਸੱਪ ਸਿਉਨੇ ਦੀ ਖੁੰਡੀ ਬਣਿਆ ਪਿਆ, ਉਹ ਇਹਨਾਂ ਨੇ ਚੱਕ ਲੈਣਾ ਤੇ ਫਿਰ ਮਰ ਜਾਣਗੇ। ਉਹ ਕਹਿੰਦੀ ਫੇਰ ਬਚਾਓ। ਬਚਾਓ ਜੋ ਕੋਈ ਸੁਣਦਾ ਗਿਣਦਾ ਹੋਵੇ ਤਾਂ ਉਹ ਖੁੰਡੀ ਦੇ ਕੋਲ ਦੀ ਨਾ ਲੰਘਣ, ਪਾਸੇ ਦੀ ਲੰਘ ਜਾਣ। ਠੀਕ ਹੈ, ਫਿਰ ਬਚ ਜਾਣਗੇ। ਅੱਛਾ ਫੇਰ ਉਹ ਆਂਹਦਾ ਫੇਰ ਮਰ ਜਾਣਾ ਇਹਨਾਂ ਨੇ। ਉਹ ਕਹਿੰਦਾ ਉਹ ਕਿਵੇਂ? ਉਹ ਕਹਿੰਦਾ ਦਰਵਾਜ਼ਾ ਇਹਨਾਂ ਦੇ ਸ਼ਹਿਰ ਦਾ ਦਰਵਾਜ਼ਾ ਜਿਹੜਾ ਇਹ ਵਿੱਚ ਦੀ ਲੰਘਣਾ ਇਹਨਾਂ ਨੇ, ਦਰਵਾਜ਼ੇ ਨੇ ਉੱਤੇ ਡਿੱਗ ਪੈਣਾ ਤੇ ਮਰ ਜਾਣਗੇ। ਉਹ ਕਹਿੰਦੀ ਫੇਰ ਬਚਾਓ ਕੋਈ। ਉਹ ਕਹਿੰਦਾ ਬਚਾਓ ਇਹ ਹੈ ਵੀ ਇਹ ਨਾ ਪਾਸੇ ਪਾਸੇ ਸ਼ਹਿਰੋਂ ਲੰਘ ਜਾਣ ਤੇ ਸ਼ਹਿਰ ਦੇ ਵਿੱਚ ਨਾ ਜਾਣ ਤੇ ਦਰਿਆ ਤੋਂ ਉਸ ਤੋਂ ਸਮੁੰਦਰ ਬਚ ਜਾਣਗੇ।
ਹਾਂ, ਫੇਰ ਉਹ ਕਹਿੰਦੀ ਵੀ ਫੇਰ ਇਹਨਾਂ ਨੇ ਫੇਰ ਮਰ ਜਾਣਾ ਹੈਂ। ਉਹ ਕਹਿੰਦੇ ਫੇਰ, ਕਹਿੰਦੇ ਜਦੋਂ ਘਰੇ ਗਏ ਸਰਾਰ ਰਹਿੰਦੀ ਉਹਨਾਂ ਦੇ ਘਰੇ, ਉਹਨੇ ਸਾਹ ਪੀ ਜਾਣੇ।
ਹਾਂ। ਹਾਂ।
ਉਹ ਕਹਿੰਦੀ ਫੇਰ, ਕਹਿੰਦਾ ਬਚਾਓ ਇਹਨਾਂ ਦਾ, ਜੇ ਕੋਈ ਸੁਣਦਾ ਗਿਣਦਾ ਹੋਵੇ ਸਰਾਲ ਨੂੰ ਮਾਰ ਦੇਵੇ, ਫੇਰ ਬਚ ਜਾਣਗੇ।
ਹਾਂ।
ਤੇ ਜੇ ਕੋਈ ਗਾਹਾਂ ਕੇ ਦੱਸੂਗਾ ਗੱਲ ਸੁਣਦਾ ਗਿਣਦਾ ਜਿਹੜਾ, ਤੇ ਉਹ ਕੇ ਸਿਰ ਪੱਥਰ ਹੋ ਜੂ।
ਹਾਂ। ਹਾਂ।
ਫੇਰ ਫਿਰ ਆਖੇ ਉਹ ਕੋਤਰ ਸੋ ਨਹਾਉਣ ਕਰਾਉਣਾ ਪਊ ਉਹਨੂੰ, ਫੇਰ ਉਹ ਲੋਟ ਹੋਊਗਾ।
ਹਾਂ।
ਹੂੰ
ਹੂੰ।
ਭਾਈ ਉਹ ਉੱਠ ਕੇ ਤੁਰੇ ਤੇ ਬੇਰੀ ਦੇ ਥੱਲੇ ਦੀ ਲੰਘਣਾ ਸੀ ਉਹਨਾਂ ਨੇ, ਬੇਰੀ ਉੱਤੇ ਡਿੱਗਣਾ ਸੀ।
ਹਾਂ।
ਤੇ ਉਹ ਕਹਿੰਦਾ ਜਾਨੀ ਜੋ ਉਸ ਨੂੰ ਰਾਜੇ ਨੂੰ ਕਹਿੰਦਾ ਤੂੰ ਤਾਂ ਘੋੜਾ ਇੱਧਰ ਦੀ ਲੰਘਾ ਲਾ, ਮੈਂ ਐਂ ਦੀ ਲੰਘਾਉਣਾ, ਤੇ ਵੇਖੂੰਗਾ ਵੀ ਕਿਹੜਾ ਪਹਿਲਾਂ ਜਾਂਦਾ ਮੂਹਰੇ ਪਹਿਲੇ ਪਾਸੇ।
ਹਾਂ।
ਜੋ ਪਹਿਲੇ ਪਾਸੇ ਲੰਘਾਇਆ ਤੇ ਬੇਰੀ ਦਾੜ ਦੇ ਕੇ ਡਿੱਗ ਪਈ।
ਹੂੰ।
ਕਹਿੰਦਾ ਮਰ ਗਏ ਸੀ ਉਹ ਮੇਰੇ ਸਾਲੇ ਦੇ। ਉਹਨੂੰ ਕਹਿੰਦਾ ਜਾਨੀ ਜੋ ਉਹਨੂੰ ਕਹਿੰਦਾ ਮਰ ਗਏ। ਕਹਿੰਦਾ ਉਹੀ ਪਤਾ, ਮੈਂ ਤਾਂ ਉਹੀ ਕਹਿਤਾ ਵੀ ਐਂ ਦੀ ਨਿਗਾਹ ਲਗੇ। ਅੱਛਾ, ਉੱਥੋਂ ਲੰਘ ਗਏ। ਗਾਂਹ ਉਹ ਸੋਨੇ ਦੀ ਸਾਜੀ, ਉਹਨੂੰ ਸੋਨੇ ਦਾ ਖੁੰਡੀ ਬਣੀ ਪਈ ਸੀ, ਸੋਨੇ ਦਾ ਸੱਪ ਬਣਾਇਆ ਹੋਇਆ ਬੈਠਾ ਸੀ।
ਹੂੰ।
ਉਦੋਂ ਹੀ ਪਾਸੇ ਦੀ ਕੱਢ ਲਿਆ ਉਹਨਾਂ ਨੇ, ਬਚ ਗਏ। ਹੂੰ ਜਦੋਂ ਬਚ ਗਏ ਨੇ, ਗਾਂਹ ਆ ਗਿਆ ਉਸ ਉਹ ਦਰਵਾਜ਼ਾ।
ਹੂੰ।
ਉਹ ਜਾਨੀ ਚੋਰ ਕਹਿੰਦਾ ਮੇਰੀ ਗੱਲ ਸੁਣ, ਆਪਣੇ ਕੋਲੇ ਜਨਾਨੀਆਂ ਹੈਗੀਆਂ ਸੋਹਣੀਆਂ ਬਾਹਲੀਆਂ, ਤੇ ਇੱਥੇ ਸ਼ਹਿਰ ਦੇ ਮੁੰਡੇ ਹੁੰਦੇ ਹੁੰਦੇ ਨਾ ਤੇ ਆਪਾਂ ਤੋਂ ਖੋਹ ਲੈਣਗੇ, ਤੇ ਆਪਾਂ ਜੇ ਚੰਗੀ ਕਰਦਾ ਆ ਤਾਂ ਮੇਰੀ ਗੱਲ ਸੁਣ ਵੀ ਆਪਾਂ ਦਰਿਆ ਪਾਸੇ ਦੇ ਸ਼ਹਿਰ ਦੇ ਪਾਸੇ ਪਾਸੇ ਦੀ ਨਿਕਲ ਚੱਲਦੇ ਹਾਂ।
ਹੂੰ। ਹੂੰ। ਹੂੰ।
ਉਹ ਕਹਿੰਦਾ ਗੱਲ ਠੀਕ ਹੈ। ਜਦੋਂ ਲੰਘਣ ਲੱਗੇ ਦਰਵਾਜ਼ਾ ਡਿੱਗ ਪਿਆ।
ਹੂੰ।
ਕਹਿੰਦਾ ਸੋਰੇ ਦੇ ਮਾਰੇ ਗਏ ਸੀ, ਜੇ ਭਲਾ ਆਪਾਂ ਬੇਦੀ ਲੰਘ ਜਾਂਦੇ। ਕਹਿੰਦਾ ਉਹੀ ਮੈਂ ਤਾਂ ਕਹਿਤਾ, ਦੱਸਦਾ ਨਹੀਂ ਨਾ ਉਹ।
ਹੂੰ।
ਹੂੰ ਉਹ ਕਹਿੰਦਾ ਤੈਨੂੰ ਪਤਾ ਹੈ? ਕਹਿੰਦਾ ਨਾ ਮੈਨੂੰ ਨਹੀਂ ਪਤਾ, ਮੈਂ ਤਾਂ ਉਹੀ ਕਹਿ। ਗਾਂਹ ਜਦੋਂ ਗਏ ਘਰੇ, ਕਹਿੰਦਾ ਲਾਈ ਮਿੱਤਰਾ ਹੁਣ ਤੂੰ ਆਪਦੇ ਘਰੇ ਜਾ ਵੜਾ, ਤੇ ਮੈਂ ਆਪਦੇ ਘਰੇ ਆ ਗਿਆ। ਉਹ ਕਹਿੰਦਾ ਅੱਜ ਤਾਂ ਨਹੀਂ ਮੈਂ ਜਾਣਾ, ਕੱਲ੍ਹ ਨੂੰ ਜਾਊਂ, ਅੱਜ ਮੈਂ ਰਹੂੰਗਾ। ਉਹ ਰਹਿ ਪਿਆ। ਜਦੋਂ ਪਹਿਰੇ ਦੇ ਬੈਠਾ ਸੀ ਉਹ ਸੌਂ ਗਏ। ਜਦੋਂ ਸਰਾਲ ਆਈ ਉਹਨੇ ਮਾਰਤੀ, ਵੱਢ ਕੇ ਪੈ ਗਿਆ ਸਰਾਣਾ ਲਾ ਕੇ।
ਹੂੰ।
ਜਦੋਂ ਤੜਕੇ ਉੱਠੇ ਰਾਜਾ ਕਹਿੰਦਾ ਸਹੁਰੇ ਜਾਨੀ ਜਿਹੜਾ ਆਹ ਕਿਵੇਂ ਗੱਲ ਬਣੀ, ਇਹ ਤੈਨੂੰ ਪਤਾ ਸੀ ਤੇ ਤੂੰ ਕਿੱਥੋਂ ਮਾਰਤੀ?
ਹੂੰ।
ਕਹਿੰਦਾ ਇੱਥੇ ਹੀ ਸੀਗੀ ਇਹ। ਕਹਿੰਦਾ ਨਹੀਂ ਸਭ ਤੈਨੂੰ ਪਤਾ ਸੀ।
ਹੂੰ।
ਉਹ ਕਹਿੰਦਾ ਨਹੀਂ, ਮੈਨੂੰ ਨਹੀਂ ਸੀ ਪਤਾ। ਕਹਿੰਦਾ ਨਹੀਂ, ਤੈਨੂੰ ਪਤਾ ਸੀ, ਦੱਸ, ਸੱਚੋ ਸੱਚ ਦੱਸ ਤੂੰ, ਤੈਨੂੰ ਕੋਈ ਪਤਾ ਲੱਗ ਗਿਆ ਵੀ ਸਰਾਲ ਰਹਿੰਦੀ ਇੱਥੇ? ਉਹ ਕਹਿੰਦਾ ਪਤੰਦਰਾ, ਤੂੰ ਮੈਨੂੰ ਰਹਿਣ ਦੇ ਦੱਸਣ ਪੁੱਛਣ ਨੂੰ। ਕਹਿੰਦਾ ਨਹੀਂ, ਦੱਸ ਦੇ। ਕਹਿੰਦਾ ਮੈਂ ਸਿਰ ਪੱਥਰ ਹੋ ਜੂ। ਕਹਿੰਦਾ ਮੈਂ ਆਪੇ ਕਰਾ ਲੂੰ ਨਹਾਉਣਾ ਤੇ ਮੈਨੂੰ ਗੱਲ ਦੱਸ। ਕਹਿੰਦਾ ਜਿੱਥੇ ਆਪਾਂ ਪਏ ਸੀ ਉੱਥੇ ਚੱਕਵਾ ਤੇ ਚੱਕਵੀ ਰਹਿੰਦੇ ਸੀ।
ਹੂੰ।
ਉਹਨੇ ਚੱਕਵੇ ਨੇ ਬਾਤ ਸੁਣਾਈ ਸੀ।
ਹੂੰ, ਚੱਕਵੇ ਨੂੰ।
ਹੂੰ ਵੀ ਇਹ ਬੇਰੀ ਦੇ ਹੇਠ ਦੀ ਲੰਘਣਾ ਇਹਨਾਂ ਨੇ, ਮਰ ਜਾਣਾ ਇਹਨਾਂ ਨੇ।
ਹੂੰ।
ਹੂੰ ਉਹ ਵੀ ਮੇਰਾ ਲਿਖਿਆ ਵਾ ਸੀ।
ਹੂੰ।
ਉੱਥੋਂ ਬਚ ਗਈ ਤੇ ਫੇਰ ਇਹਨੇ ਇਹਨਾਂ ਨੇ ਸੱਪ ਤੋਂ ਬਚਾਉਣਾ ਸੀ, ਸੱਪ ਤੋਂ ਵੀ ਮੇਰਾ ਲਿਖਿਆ ਵਾ ਸੀ। ਉਹ ਬਾਤ ਉਹ ਸੁਣਾਉਂਦੇ ਸੀ, ਲਿਖਦਾ ਮੈਂ ਸੀ,
ਹੂੰ।
ਗੱਲਾਂ ਮੇਰੀਆਂ ਲਿਖੀਆਂ ਵੀਆਂ ਸੀ। ਫਿਰ ਉਹਨਾਂ ਨੇ ਕਿਹਾ ਸੀ ਦਰਵਾਜ਼ਾ ਇਹਨਾਂ ਦੇ ਉੱਤੇ ਡਿੱਗਣਾ, ਇਹਨਾਂ ਨੇ ਮਰ ਜਾਣਾ। ਹੂੰ
ਹੂੰ।
ਫਿਰ ਕਿ ਬਚਾਓ ਵਾਲਾ ਕੋਈ ਬਚਾਓ ਗੱਲ। ਉਹ ਕਹਿੰਦੇ ਬਚਣ ਵਾਲੀ ਗੱਲ ਇਹ ਆ ਵੀ ਪਾਸੇ ਪਾਸੇ ਲੰਘ ਜਾਣ, ਬਚ ਜਾਣਗੇ।
ਹੂੰ।
ਕਹਿੰਦਾ ਉਹ ਵੀ ਮੇਰੀ ਲਿਖੀ ਵੀ ਸੀ ਗੱਲ, ਤਾਂ ਹੀ ਲੰਘੇ ਸੀ।
ਹੂੰ।
ਕਹਿੰਦਾ ਵਾਹ ਮਾਂ ਦਿਆ ਪੁੱਤਾ। ਫੇਰ ਕਹਿੰਦਾ ਉਹਨਾਂ ਨੇ ਕਿਹਾ ਵੀ ਸਰਾਲ ਇਹਨਾਂ ਦੇ ਘਰੇ ਰਹਿੰਦੀ ਹੈ, ਉਹਨੇ ਮਾਰ ਦੇਣੇ।
ਹੂੰ।
ਆਂਦਾ ਮੈਂ ਤਾਂ ਨਹੀਂ ਗਿਆ ਇਹ- ਇਹਨੂੰ ਮਾਰਨ ਦਾ ਮਾਰਾ, ਮੈਨੂੰ ਲਿਖੀ ਵੀ ਸੀ ਮੇਰੀ ਗੱਲ।
ਹੂੰ।
ਤਾਂ ਭਾਈ ਉਹ ਪੱਥਰ ਸਿਰ ਪੱਥਰ ਹੋ ਗਿਆ, ਉਹਨੂੰ ਫਿਰ ਕੋਤਰ ਸਾਨੂੰ ਨਹਾਉਣ ਕਰਾ ਕੇ ਲਿਆਂਦਾ, ਫੇਰ ਸਹੀ ਹੋਇਆ ਉਹ।
ਹੂੰ।